ਚੱਲ ਲੈ ਵੀ ਘਾਹ ਆ ਰਿਹਾ ਇੱਧਰਲੇ ਪਾਸੇ।
ਨਹੀਂ, ਆ ਤਾਂ ਫਿਰ ਖਾ ਜੂਗੀ।
ਬਸ ਹੋ ਗਈ ਆਊਟ, ਪਵਨ ਹੋ ਗਈ ਆਊਟ।
ਦੋਸਤੋ, ਅੱਜ ਆਪਾਂ ਖੇਡਣ ਲੱਗੇ ਆ ਜੀ ਸੌ ਸਾਲ ਪੁਰਾਣੀ Game ਸ਼ੇਰ ਵਾਲੀ, ਬੱਕਰੀ ਵਾਲੀ, ਤੇ ਇਹਨਾਂ ਨੇ ਕਰਨੀ ਹੈ ਜੀ ਨਦੀ ਪਾਰ, ਤੇ ਜਿਹੜੇ ਕਿ ਅੱਜ ਤੱਕ ਕੋਈ ਵੀ ਇਹਨੂੰ ਪਾਰ ਨਹੀਂ ਕਰ ਸਕਿਆ Game ਨੂੰ। ਤੇ ਆਪਣੇ
ਤੇ ਦੋਸਤੋ, ਇਹਦੇ ਵਿੱਚ ਖਿਲਾੜੀ ਆ ਇੱਕ ਪਵਨ ਆ, ਪਵਨ ਆਪ ਖਿਲਾੜੀ ਆ, ਪਵਨ ਵੀ ਕਰਕੇ ਦਿਖਾਊਗੀ।
ਹਾਂਜੀ,
ਇੱਕ ਮਾਸੀ ਜੀ ਸਾਡੇ ਤੇ ਇੱਕ ਅਮਾਨਤ ਆ, ਇੱਧਰ ਬਾਈ ਪਾਲਾ ਤੇ ਇੱਧਰ ਪਾਲੇ ਦਾ ਭਰਾ। ਇੱਧਰ ਹੋ ਜਾ ਨੇੜੇ, ਬਸ ਕੰਪੀਟੀਸ਼ਨ ਸਟਾਰਟ ਹੋਣ ਲੱਗਿਆ। ਤੇ ਸਭ ਤੋਂ ਪਹਿਲਾਂ ਪਵਨ, ਤੁਸੀਂ ਕਰੋਗੇ ਸ਼ੁਰੂਆਤ?
ਨਹੀਂ ਨਹੀਂ, ਪਹਿਲਾਂ ਬਾਈ ਪਾਲਾ। ਹਾਂਜੀ, ਤੇ Game ਹੈਗੀ ਹੈ ਦੋਸਤੋ, ਇੱਧਰ ਹੈਗੀ ਜੀ ਕਿਸ਼ਤੀ, ਆ ਹੈਗਾ ਸ਼ੇਰ, ਘਾਹ ਤੇ ਬੱਕਰੀ। ਇਹਨਾਂ ਸਾਰੀਆਂ ਚੀਜ਼ਾਂ ਨੂੰ ਇੱਕ ਇੱਕ ਕਰਕੇ ਯਾਨੀ ਕਿ ਨਦੀਓਂ ਪਾਰ ਇੱਧਰਲੀ ਸਾਈਡ ਲੈ ਕੇ ਆਉਣਾ। ਜੇ ਆਪਾਂ ਮਤਲਬ ਕਿ ਤੁਸੀਂ ਪਹਿਲਾਂ ਸ਼ੇਰ ਲੈ ਜਾਓਗੇ ਤਾਂ ਫਿਰ ਜਿਹੜੇ ਕਿ ਬੱਕਰੀ ਨੂੰ ਘਾਹ ਨਹੀਂ, ਘਾਹ ਨਾ ਖਾ ਜੇ ਕਿਤੇ, ਠੀਕ ਆ?
ਬੱਕਰੀ ਘਾਹ ਖਾ ਜਾਊਗੀ। ਹਾਂ
ਹਾਂਜੀ, ਘਾਹ ਖਾ ਜੂਗੀ। ਤੇ ਜੇ ਤੁਸੀਂ ਪਹਿਲਾਂ ਉੱਥੇ ਬੱਕਰੀ ਮਤਲਬ ਕਿ ਲੈ ਜਾਓਗੇ, ਠੀਕ ਆ, ਰੱਖ ਆਓਗੇ, ਬਾਅਦ ਦੇ ਵਿੱਚ ਜੇ ਤੁਸੀਂ ਘਾਹ ਰੱਖ ਕੇ ਆਓਗੇ ਤਾਂ ਬੱਕਰੀ ਉੱਥੇ ਜਾ ਕੇ ਘਾਹ ਖਾ ਲੂਗੀ। ਫਿਰ
ਬਈ ਟਪਾਉਣੇ ਆ ਕਿਸ਼ਤੀ ਚ ਪਾਰ।
ਚੱਲ ਹੁਣ ਹੁਣ ਕੀ ਲੱਦੇ ਕਿਸ਼ਤੀ 'ਚ ਰੱਖਣਾ? ਹਾਂ, ਕਿਸ਼ਤੀ,
ਸਾਰੀਆਂ ਚੀਜ਼ਾਂ ਇੱਧਰਲੀ ਸਾਈਡ ਪਹੁੰਚਾਉਣੀਆਂ।
ਸਾਰੀਆਂ ਚੀਜ਼ਾਂ ਇੱਧਰਲੀ ਸਾਈਡ ਪਹੁੰਚਾਉਣੀਆਂ। ਚੱਲ ਇੱਧਰ ਇੱਧਰ ਰੱਖ, ਮਤਲਬ ਕਿ ਸਾਰੀਆਂ ਚੀਜ਼ਾਂ ਇੱਧਰ ਸਹੀ ਸਲਾਮਤ ਐਸ ਐਸ ਪਾਸੇ ਪਹੁੰਚਾਉਣੀਆਂ। ਅੱਛਾ, ਪਹਿਲਾਂ ਬੱਕਰੀ ਲੈ ਆਇਆ।
ਪਹਿਲਾਂ ਬੱਕਰੀ ਬਈ।
ਚੱਲ ਹੁਣ ਬੱਕਰੀ ਘਾਹ ਖਾ ਜਾਊਗੀ,
ਅੱਛਾ, ਸ਼ੇਰ ਰੱਖਿਆ ਆਂਦਾ ਕਿੱਧਰ?
ਸ਼ੇਰ ਰੱਖਣ ਦਾ।
ਸ਼ੇਰ ਬੱਕਰੀ ਖਾ ਜੂ।
ਨਹੀਂ ਹੁੰਦੀ ਬਈ ਪਰ।
ਚੱਲ ਇੱਕ ਵਾਰੀ ਤੇਰਾ ਨੰਬਰ, ਇਸ ਤੋਂ ਬਾਅਦ ਆਊਗਾ ਤੇਰਾ ਨੰਬਰ। ਚੱਲ ਮੰਗੂ ਚੱਲ, ਮੰਗੂ ਚੱਲ।
ਚੱਲ
ਦੋਸਤੋ, ਪਹਿਲਾ ਬੰਦਾ ਸਾਡਾ ਗਿਆ ਹਾਰ, ਇਹਨੇ ਤਾਂ ਮਤਲਬ ਕਿ ਸ਼ੇਰ ਤੋਂ ਬੱਕਰੀ ਖਵਾਤੀ ਸੀ। ਤੇ ਹੁਣ ਚੱਲ ਮੰਗੂ ਤੂੰ ਚੱਲ ਵੀ, ਤੂੰ ਦੇਖਦੇ ਤੂੰ ਪਾਰ ਕਰਦਾ ਕਿ ਨਹੀਂ ਕਰਦਾ।
ਮੁੱਛਾਂ ਨੂੰ ਹੱਥ ਪਾਰ ਹੋਏਗੀ ਤਾਂ ਹੀ ਦੇਵਾਂਗੇ ਨਾ।
ਹਾਂ ਤੇ ਹਾਂ ਚੱਲ ਹੁਣ ਦੇਖਦੇ ਆ, ਲੱਗ ਜਾਂਦਾ ਪਤਾ ਕੀ ਚੀਜ਼ ਜਾਣਾ ਤੂੰ ਪਹਿਲਾਂ। ਏ ਮੈਨੂੰ ਲੱਗਦਾ ਮੰਗੂ ਕੱਢ ਦੂ ਵੱਟ ਐਤਕੀ ਪਵਨ, ਲੱਗਦਾ ਜਿਵੇਂ ਸੋਚ ਕੇ ਆਇਆ, ਲੱਗਦਾ ਜਿਵੇਂ ਸੋਚ ਕੇ ਆਇਆ।
ਲੱਗਦਾ ਮੈਨੂੰ ਬਾਈ, ਬਾਈ ਨੇ ਮੈਨੂੰ ਲੱਗਦਾ ਦਿਮਾਗ ਲੜਾ ਲਿਆ।
ਲੈ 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 ਲੈ,
ਲੈ ਬਈ ਲੈ, ਲਓ ਜੀ,
ਆ ਮਗਰੋਂ ਸ਼ੇਰ ਵਲੇਟ ਜੂਗਾ ਬੱਕਰੀ।
ਨਹੀਂ।
ਮਗਰੋਂ ਸ਼ੇਰ ਖਾ ਗਿਆ, ਬੱਕਰੀ ਖਾ ਗਿਆ।
ਬੱਕਰੀ ਖਾ,
ਲੈ ਨਾ ਨਾ, ਆਊਟ ਹੋ ਗਿਆ ਮੰਗੂ, ਆਊਟ ਹੋ ਗਿਆ
ਤੁਸੀਂ ਸ਼ੇਰ ਲੈ ਜਾਓ।
ਨਹੀਂ
ਆਊਟ ਆਊਟ,
ਬਸ,
ਨਹੀਂ।
ਉਹ ਸ਼ੇਰ ਖਾ ਗਏ ਬੱਕਰੀ।
ਆਊਟ ਆਊਟ।
ਹੂੰ, ਖਾ ਗਿਆ ਜੀ।
ਇਹ ਤਾਂ ਅੱਜ ਤੱਕ ਪੋਸੀਬਲ ਨਹੀਂ ਹੋਇਆ ਵੀ ਐਵੇਂ ਦਾ ਕੰਮ ਆ, ਅੱਜ ਤੱਕ ਕੋਈ ਜਿੱਤ ਹੀ ਨਹੀਂ ਸਕਿਆ।
ਚਲੋ ਅਮਾਨਤ, ਅਮਾਨਤ ਚਲੋ,
ਲਓ ਵੀ ਹੁਣ ਅਮਾਨਤ ਦੀ ਵਾਰੀ ਆ ਗਈ, ਦੇਖਦੇ ਆ ਵੀ ਕਿਹਦੀ ਬਲੀ ਪਹਿਲਾਂ ਦਿੰਦੀ, ਘਾਹ ਦੀ ਦਿੰਦੀ ਕਿ ਕਿਹਦੀ ਦਿੰਦੀ ਆ।
ਚੱਲ ਅਮਾਨਤ।
ਚੱਲ ਅਮਾਨਤ,
ਹਲੋ ਜੀ ਬੈਗ।
ਲਓ ਬਈ ਜੀ, ਦੋ ਜਣੇ ਤਾਂ ਹਾਰ ਗਏ ਤੇ ਮੈਨੂੰ ਲੱਗਦਾ ਹਾਰਨਾ ਸੀ ਸਾਰਿਆਂ ਨੇ ਹੀ ਆ।
ਤੁਸੀਂ ਹੋਰ ਸੋਚੋ, ਹਲੇ ਇੱਕ ਇੱਕ ਵਾਰੀ ਹੋਰ ਤੁਹਾਨੂੰ ਕਰਾਵਾਂਗੇ। ਤੇ ਜੇ ਦੋਸਤੋ ਤੁਸੀਂ ਜਿੱਤ ਸਕਦੇ ਹੋ ਮਤਲਬ ਕਿ ਕੰਪੀਟੀਸ਼ਨ, ਤਾਂ ਤੁਹਾਨੂੰ ਤੁਹਾਨੂੰ ਵੀ ਮੌਕਾ, ਤੁਸੀਂ ਵੀ ਮਤਲਬ ਕਿ ਇਹ ਸਰਪ੍ਰਾਈਜ਼ ਲੈ ਸਕਦੇ ਹੋ।
ਦੂਜੀ ਸਾਈਡ ਲਓ।
ਤੇ ਚੱਲ ਚਲੋ, ਸਿਰਫ ਇੱਕ ਵਾਰੀ ਚੀਜ਼ ਇੱਕ ਵਾਰੀ ਜਾਣੀ ਲੈ ਕੇ।
ਚਲੋ
ਆ ਕਿਸ਼ਤੀ ਤਾਂ ਲੈ ਜਾ ਨੇੜੇ, ਜੇ ਚ ਪਾ ਕੇ ਲੈ ਕੇ ਜਾਣਾ। ਲੈ ਅਮਾਨਤ ਦੀ ਤਾਂ ਕਿਸ਼ਤੀ ਕਿਸ਼ਤੀ ਡੁੱਬ ਗਈ।
ਚਲੋ ਲੈ ਕੇ ਚੱਲੋ, ਕਿਹਨੂੰ ਲੈ ਕੇ ਜਾਣਾ ਪਹਿਲਾਂ?
ਹਮ,
ਪਹਿਲਾਂ ਕਿਹਨੂੰ ਲੈ ਕੇ ਜਾਓਗੇ?
ਚਲੋ ਚਲੋ ਚਲੋ, ਪਹਿਲਾਂ ਸੋਚਣ ਦਾ ਮੌਕਾ ਮਿਲ ਰਿਹਾ, ਹੁਣ ਸਾਰੇ ਸੋਚ ਲਓ।
ਜੇ ਮੈਂ ਬੱਕਰੀ ਲੈ ਗਈ, ਫਿਰ ਸ਼ੇਰ ਖਾ ਜੂਗਾ।
ਹਾਂ ਲੱਗਦਾ ਜਿਵੇਂ
ਲੱਗ ਰਿਹਾ ਜਿਵੇਂ ਅਮਾਨਤ ਕਰ ਜੂਗੀ ਪਾਰ।
ਸਿਰਫ ਇੱਕ ਵਾਰੀ ਇੱਕ ਚੀਜ਼ ਹੀ ਜਾਊਗੀ ਇਹਦੇ ਕਿਸ਼ਤੀ ਦੇ ਵਿੱਚ। ਤੇ ਅਮਾਨਤ ਤੂੰ ਦੱਸ ਵੀ ਕੀ ਲੈ ਕੇ ਜਾਣਾ ਪਹਿਲਾਂ?
ਜੇ ਸ਼ੇਰ ਲੈ ਗਈ ਫਿਰ ਬੱਕਰੀ ਖਾ ਜੂਏ।
ਚੱਲ ਇੰਨਾ ਸੋਚ ਨਾ, ਕੈਮਰਾ ਹੀਟ ਹੋ ਜਾਣਾ, ਕੈਮਰਾ ਬੰਦ ਹੋ ਜਾਊਗਾ।
ਹਾਂ,
ਜਲਦੀ ਕਰ, ਆਊਟ ਹੋ। ਤੇ ਪਿੱਛੋਂ ਖਾ ਗਈ, ਸ਼ੇਰ ਖਾ ਗਿਆ ਬੱਕਰੀ ਨੂੰ।
ਬਸ।
ਚੱਲ ਹੁਣ ਪ- ਹੁਣ ਪਵਨ ਦੀ ਵਾਰੀ ਆਈ।
ਆ ਤਾਂ ਹੋਏ ਸੇਮ ਹੀ ਹੋ ਗਿਆ।
ਚੱਲ ਪਵਨ, ਚੱਲ ਤੂੰ। ਲਓ ਵੀ ਪਵਨ, ਪਵਨ ਅੱਜ ਨਹੀਂ ਹਾਰਦੀ, ਪਵਨ ਜਿੱਤ ਜੂਗੀ, ਕਿਉਂਕਿ ਪਵਨ ਬਹੁਤ ਵੱਡੀ ਕਲਾਕਾਰ ਆ।
ਮੈਂ ਤਾਂ ਆਪ ਹਾਰ ਜਾਣਾ ਮੈਨੂੰ ਤਾਂ ਲੱਗਦਾ।
ਤੇ ਦੇਖਦੇ ਆ ਵੀ ਪਵਨ ਪਾਸ ਹੁੰਦੀ ਕਿ ਨਹੀਂ ਹੁੰਦੀ। ਲੈ ਵੀ ਪਵਨ ਪਾਰ ਕਰਾਊਗੀ ਬੱਕਰੀ ਜਾਂ ਘਾਹ ਜਾਂ ਸ਼ੇਰ ਨੂੰ।
ਅਹ, ਹਮ, ਬੱਕਰੀ ਲੈ ਜਾਂਦੀ ਆ ਪਹਿਲਾਂ।
ਹਾਂ, ਬੱਕਰੀ ਲੈ ਗਈ।
ਆ ਲੋ।
ਠੀਕ ਆ, ਹੁਣ ਬੱਕਰੀ ਆ ਗਈ ਦੋਸਤੋ ਇੱਧਰ, ਪਵਨ ਬੱਕਰੀ ਲੈ ਕੇ ਆ ਗਈ ਹੈ।
ਹੁਣ ਜੇ ਘਾਹ ਲੈ ਕੇ ਜਾਊਂਗੀ ਤਾਂ ਫਿਰ ਬੱਕਰੀ ਘਾਹ ਖਾ ਜਾਊਗੀ, ਤੇ ਜੇ ਸ਼ੇਰ ਲੈ ਗਏ ਤੇ ਸ਼ੇਰ ਬੱਕਰੀ ਨੂੰ ਖਾ ਜਾਊਗਾ ਤੇ ਹਮ,
ਦੱਸੋ ਦੱਸੋ ਛੇਤੀ। ਚੱਲ ਲੈ ਵੀ ਘਾਹ ਆ ਰਿਹਾ ਇੱਧਰਲੇ ਪਾਸੇ।
ਨਹੀਂ, ਆ ਤਾਂ ਫਿਰ ਖਾ ਜੂਗੀ।
ਬਸ ਹੋ ਗਈ ਆਊਟ, ਪਵਨ ਹੋ ਗਈ ਆਊਟ। ਚੱਲ ਮਾਸੀ ਤੁਹਾਡੀ ਵਾਰੀ ਹੁਣ। ਤੇ ਦੇਖਦੇ ਆ ਅੱਜ ਕੌਣ ਜਿੱਤਦਾ। ਤੇ ਦੋਸਤੋ ਤੁਹਾਡੇ ਕੋਲੇ ਵੀ ਘਰੇ ਬੈਠੇ ਮਤਲਬ ਕਿ ਜਿੱਤਣ ਦਾ ਮੌਕਾ ਹੈ, ਤੁਹਾਨੂੰ ਜਵਾਬ ਦੇ ਸਕਦੇ ਹੋ।
ਪਹਿਲਾਂ
ਪਹਿਲੇ ਸ਼ੇਰ ਪਹੁੰਚਾ ਦਿਓ ਮਾਸੀ ਤੁਸੀਂ।
ਦੇਖ,
ਮਗਰ ਬੱਕਰੀ ਘਾਹ ਖਾ ਗਈ, ਬਸ ਕੰਮ ਹੋ ਗਿਆ ਫਤਿਹ। ਤੇ
ਧਿਆਨ ਹੀ ਨਹੀਂ ਨਾ ਜਮਾਂ ਹੀ।
ਹੋ ਗਿਆ ਕੰਮ। ਚੱਲ ਜੀ।
ਹਾਂ ਚੱਲ ਲਓ ਵੀ ਦੋਸਤੋ ਤੁਹਾਡੇ ਕੋਲੇ ਮੌਕਾ ਤੇ ਤੁਸੀਂ ਇੱਕ ਚੀਜ਼ ਇੱਕ ਵਾਰੀ ਇੱਧਰ ਟਪਾਉਣੀ ਆ ਤੇ ਕਿਸ਼ਤੀ ਦੇ ਵਿੱਚ ਇੱਕ ਵਾਰੀ 'ਚ ਇੱਕ ਚੀਜ਼ ਜਾ ਸਕਦੀ ਹੈ।
ਹਾਂਜੀ,
ਤੇ ਦੱਸ- ਦੱਸੋ ਵੀ ਕਿਹੜਾ ਵਿਨਰ ਹੋ ਸਕਦਾ। ਤੇ ਜਿਹੜਾ ਸਹੀ ਕਮੈਂਟ ਕਰੂਗਾ ਉਹਦੇ ਕਮੈਂਟ ਤੇ ਵੱਧ ਲਾਈਕ ਆਉਣਗੇ, ਉਹਨੂੰ ਆਪਾਂ ਸੋਹਣਾ ਜਿਹਾ ਗਿਫਟ ਭੇਜਾਂਗੇ। ਤੇ ਇੱਧਰ ਮੰਗੂ ਵੀ ਹਾਰ ਗਿਆ ਤੇ ਪਾਲਾ ਵੀ ਹਾਰ ਗਿਆ। ਤੇ ਚਲੋ ਠੀਕ ਹੈ।
ਤੇ ਵੀ ਠੀਕ ਹੈ ਜੀ, ਚਲੋ ਫਿਰ ਵੇਖਦੇ ਹਾਂ ਕੌਣ ਗਿਫਟ ਜਿਹੜਾ ਕਿ ਜਿੱਤ ਸਕਦਾ। ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਤੇ ਕਮੈਂਟ ਦੇ ਵਿੱਚ ਸਾਰੀ ਕਹਾਣੀ ਲਿਖ ਦਿਓ ਵੀ ਕਿੱਦਾਂ ਕੀ ਹੋਊਗਾ।